ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਸੱਦਾ ਸਿੰਘ ਵਾਲਾ ਜੀ, ਤਹਿਸੀਲ ਤੇ ਜ਼ਿਲ੍ਹਾ ਪੈਂਦਾ ਬਾਈ ਨੂੰ ਮੋਗਾ ਜੀ। ਤੁਹਾਡੇ ਲਈ ਇੱਕ ਨੀਲੀ ਰਾਵੀ ਦੀ ਮੱਝ ਦੀ ਵੀਡੀਓ ਲੈ ਕੇ ਆਏ ਆ ਜੀ। ਵਜਨ ਵਜੂਦ ਬਹੁਤ ਚੰਗਾ ਜੀ, ਸੂਣ ਚ ਸਮਾਂ ਹਜੇ ਬਾਕੀ ਆ ਜੀ। ਡਿਟੇਲ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਿੰਨੇ ਆ ਜੀ, ਤਸੱਲੀ ਪਰਖ ਤੁਸੀਂ ਕਰਨੀ ਆ ਤੇ ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਗੁਰਪ੍ਰੀਤ ਸਿੰਘ ਜੀ, ਪਿੰਡ ਸੱਦਾ ਸਿੰਘ ਵਾਲਾ,
ਜ਼ਿਲ੍ਹਾ ਤੇ ਤਹਿਸੀਲ ਬਾਈ?
ਜ਼ਿਲ੍ਹਾ ਤਹਿਸੀਲ ਮੋਗਾ ਜੀ।
ਮੋਬਾਈਲ ਨੰਬਰ ਜੀ?
ਤਿਰਾਸੀ ਛੇ ਸੌ ਪੂਰਾ ਅਠਾਹਠ ਜ਼ੀਰੋ ਤਿਰਾਸੀ।
ਇੱਕ ਵਾਰੀ ਹੋਰ ਦੱਸ ਦਿਓ ਜੀ।
ਤਿਰਾਸੀ ਛੇ ਸੌ ਅਠਾਹਠ ਜ਼ੀਰੋ ਤਿਰਾਸੀ।
ਠੀਕ ਆ ਬਾਈ, ਘਰ ਦੀ ਮੱਝ ਹੀ ਹੈ ਜੀ?
ਹਾਂਜੀ ਹਾਂਜੀ।
ਸੂਆ ਕਿੰਨਵਾਂ ਸੂੰਦੀ ਹੈ ਜੀ?
ਤੀਜਾ ਸੂਣਾ ਜੀ ਹੁਣ ਨੇ।
ਤੀਜਾ ਸੂਆ ਸੂੰਦੀ ਹੈ, ਠੀਕ ਹੈ ਜੀ। ਦਿਨ ਕਿੰਨੇ ਲੈ ਜੂ ਬਾਈ ਹਜੇ?
ਦਿਨ ਉੱਨੀ ਨੂੰ ਪੂਰੇ ਹੋਣੇ ਆ ਜੀ।
ਅੱਜ ਤਰੀਕ ਹੋ ਗਈ ਆ ਦਸ ਤਰੀਕ ਹੋ ਗਈ ਜੀ ਤੇ ਨੌ ਦਿਨ ਪੂਰੇ ਪਏ ਆ ਜੀ।
ਨੌ ਕੁ ਦਿਨ ਪਏ ਹਜੇ। ਹਾਂ, ਨੌ ਦਸ ਦਿਨ ਪਏ ਆ। ਹਾਂਜੀ ਹਾਂਜੀ।
ਠੀਕ ਆ ਬਾਈ, ਪਿਛਲੇ ਸੂਏ ਦਾ ਕੀ ਰਿਕਾਰਡ ਆ ਜੀ ਇਹਦਾ?
ਬਾਰਾਂ ਲੀਟਰ ਦਾ ਜੀ।
ਚੋਇਆ ਵਾ ਜੀ ਆਪਣਾ?
ਹਾਂਜੀ ਹਾਂਜੀ। ਨਹੀਂ, ਬਾਰਾਂ ਲੀਟਰ ਦਾ ਜੀ, ਮੈਂ ਲਈ ਆ ਕਿਸੇ ਤੋਂ, ਖਾਸ ਬੰਦੇ ਤੋਂ ਹੀ।
ਅੱਛਾ, ਲਿਆਂਦੀ ਹੈ ਜੀ।
ਹਾਂਜੀ ਹਾਂਜੀ, ਆਪਣੇ ਪਿੰਡੋਂ ਹੀ ਲਈ, ਆਪਣੇ ਘਰਾਂ ਦੇ ਬੰਦੇ ਹੀ ਆ।
ਠੀਕ ਆ, ਠੀਕ ਆ ਜੀ, ਲਿਆਂਦੀ ਹੋਈ ਆ।
ਹਾਂਜੀ ਹਾਂਜੀ।
ਬਾਰਾਂ ਲੀਟਰ ਪਿਛਲੇ ਸੂਏ ਦਾ ਇੱਕ ਜਾਊ ਪਲੱਸ ਬਾਈ?
ਬਾਰਾਂ। ਹਾਂ ਜੀ, ਉਹਦਾ ਸੇਵਾ ਤੇ ਆ ਬਈ ਹੁਣ ਤਾਂ ਵੀ ਜਾਖਦੀ, ਘੱਟ ਸੇਵਾ ਤਾਂ ਠਾਂ ਵੀ ਆਖਦੀ ਆ।
ਸਹੀ ਗੱਲ ਹੈ ਜੀ। ਉਹ ਤਾਂ ਚਲੋ ਜੇ ਸੇਵਾ ਘਟ ਗਈ ਤਾਂ ਬਾਈ ਘਟ ਜਾਣਾ।
ਉਹਦਾ ਆਪਾਂ ਕਹੀ ਜਾਈਏ।
ਠੰਡੀ ਸੀਲ ਪੂਰੀ ਹੈ ਜੀ ਤੇ ਥਣਾਂ ਦੀ ਵੀ ਫਿਰ ਡਨ ਆ ਜੀ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੋਰ ਕੇ ਦਿਖਾ ਦਿਓ ਜੀ। ਬਾਈ ਦੇ ਦੱਸਣ ਮੁਤਾਬਕ ਸੂਆ ਤੀਜਾ ਸੂਣਾ ਜੀ, ਸਮਾਂ ਡੇਟ ਮੁਤਾਬਕ ਸਮਾਂ ਪਿਆ ਜੀ ਹਜੇ ਨੌ ਦਿਨ, ਉੱਨੀ ਤਰੀਕ ਨੂੰ ਦਿਨ ਪੂਰੇ ਆ ਜੀ। ਬਾਕੀ ਕਰਮ ਵਾਲਾ ਪਸ਼ੂ ਕਈ ਵਾਰ ਦੋ ਚਾਰ ਦਿਨ ਵੱਧ ਵੀ ਲਿਜਾ ਸਕਦਾ ਤੇ ਦੋ ਚਾਰ ਦਿਨ ਘੱਟ ਵੀ ਲਿਜਾ ਸਕਦਾ। ਵਜਨ ਵਜੂਦ ਦੇ ਪੱਖ ਤੋਂ ਬਹੁਤ ਚੰਗੀ ਹੈ ਜੀ, ਕੱਚੀ ਜ਼ਰੂਰ ਆ, ਹਜੇ ਦਿਨ ਲੈ ਜੂਗੀ। ਤਿਆਰੀ ਸੋਹਣੀ ਕਰਦੀ ਹੁੰਦੀ। ਹਵਾਨਾ ਤੁਹਾਨੂੰ ਨੇੜੇ ਤੋਂ ਦਿਖਾ ਦਿੰਦੇ ਆ ਜੀ। ਬਾਕੀ ਚਾਰ ਹੀ ਥਣ ਆ, ਫੋਟ ਨਹੀਂ, ਸ਼ਾਂਖ ਨਹੀਂ। ਵਜਨ ਵਜੂਦ ਚੰਗਾ ਜੀ, ਠੰਡੀ ਸੀਲ ਪੂਰੀ ਆ। ਥਣਾਂ ਦੀ ਬਾਈ ਕਹਿੰਦਾ ਡਨ ਆ, ਬੰਨ ਲਓ ਜੀ, ਕੋਈ ਗੱਲ ਨਹੀਂ।
ਆਜਾ।
ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ, ਕਿਉਂਕਿ ਬਾਈ ਦੇ ਪਸ਼ੂਆਂ ਕੋਲ ਓਪਰਾ ਬੰਦਾ ਨਹੀਂ ਹੁੰਦਾ ਜੀ, ਪਸ਼ੂ ਥੋੜੇ ਸਾਈਡ ਤੇ ਰਹਿ ਜਾਂਦੇ ਆ ਜੀ। ਬਸ ਕੋਈ ਗੱਲ ਨਹੀਂ, ਇੱਥੇ ਰੋਕ ਲਓ ਜੀ।
ਠੀਕ ਹੈ ਜੀ।
ਥਣਾਂ ਦੇ ਸਾਈਜ਼ ਵੀ ਸੋਹਣੇ ਆ, ਨੇੜੇ ਤੋਂ ਚੈੱਕ ਕਰਾ ਦਿੰਨੇ ਆ ਜੀ। ਵਾਲ ਢਿੱਲਾਂ ਹਵਾਨੇ 'ਚ ਹਜੇ ਬਹੁਤ ਪਈਆਂ ਨੇ ਜੀ। ਅੱਠਾਂ ਨੌਆਂ ਦਿਨਾਂ ਤੱਕ ਤਾਂ ਪੂਰਾ ਸੋਹਣਾ ਤੇ ਸ਼ਾਨਦਾਰ ਹਵਾਨਾ ਤਿਆਰ ਕਰੂਗੀ ਜੀ। ਹਵਾਨੇ ਦੀ ਧੱਕ ਬੈਕ ਸਾਈਡ ਨੂੰ ਵੀ ਚੰਗੀ ਹੈ ਜੀ ਤੇ ਅੱਗੇ ਨੂੰ ਵੀ ਚੰਗੀ ਹੈ ਜੀ। ਡਿਮਾਂਡ ਵੀਰੇ ਕੀ ਰਹਿਣ ਵਾਲੀ ਹੈ ਜੀ ਇਹਦੀ?
ਇੱਕ ਪੰਦਰਾਂ ਵੀਰੇ।
ਹੋ ਜੂ ਲੈਸ ਜੀ?
ਬਹੁਤ ਜੀ, ਮਾਨਤਨ ਹੋ ਜੀ ਕੋਈ।
ਠੀਕ ਹੈ ਜੀ, ਲੈ ਚੱਲੋ ਜੀ ਅੰਦਰ ਨੂੰ। ਇੱਕ ਲੱਖ ਪੰਦਰਾਂ ਹਜ਼ਾਰ ਰੁਪਈਆ ਬਾਈ ਇਹਦੀ ਡਿਮਾਂਡ ਕਰਦੇ ਆ। ਬਾਈ ਕਹਿੰਦਾ ਉਹਦੇ ਚੋਂ ਲੈਸ ਜ਼ਰੂਰ ਕਰ ਦਾਂਗੇ ਜਿਹੜਾ ਕੋਈ ਸੱਜਣ ਵੀਰ ਚੱਲ ਕੇ ਆਊਗਾ ਜੀ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਬਾਈ ਦਾ ਚੱਲਦਾ ਰਹਿਣਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।